ਜਦੋਂ ਵਿਆਹ ਦੇ ਵਿੱਚ ਸ਼ਗਨ ਪੈ ਰਿਹਾ ਸੀ ਤਾਂ ਮੁੰਡੇ ਨੇ ਕੁੱਟ ਦਿੱਤਾ ਕੁੜੀ ਦਾ ਮਾਮਾ। ਦੋਸਤੋ, ਅਕਸਰ ਹੀ ਵਿਆਹ ਦੇ ਵਿੱਚ ਕਾਫੀ ਤਰ੍ਹਾਂ ਦੇ ਹਾਸੇ ਮਜ਼ਾਕ ਵੀ ਚੱਲਦੇ ਰਹਿੰਦੇ ਨੇ ਤੇ ਕਾਫੀ ਜ਼ਿਆਦਾ ਕਲੇਸ਼ ਵੀ ਪੈ ਜਾਂਦਾ ਹੈ। ਸੋ ਜੋ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਜਦੋਂ ਮੁੰਡੇ ਦੀਆਂ ਗੱਲਾਂ ਪੱਟਣ ਲੱਗ ਜਾਂਦਾ ਹੈ ਕੁੜੀ ਦਾ ਮਾਮਾ, ਤਾਂ ਮੁੰਡਾ ਇੱਕ ਦੋ ਵਾਰ ਰੋਕਦਾ ਹੈ ਤਾਂ ਉਸ ਨੂੰ ਇੰਨਾ ਕੁ ਜ਼ਿਆਦਾ ਗੁੱਸਾ ਆ ਜਾਂਦਾ ਹੈ, ਆਪਣੀ ਟੋਪੀ ਰੱਖ ਦਿੰਦਾ ਹੈ ਸੋਫੇ ਤੇ ਤੇ ਮਾਮੇ ਦੀ ਗਿੱਚੀ ਭੰਨ ਦਿੰਦਾ ਥੱਪੜਾਂ ਦੇ ਨਾਲ। ਅਤੇ ਕਈ ਜਿੰਨੇ ਰਿਸ਼ਤੇਦਾਰ ਆਏ ਹੁੰਦੇ ਹਨ, ਹਟਾਉਣ ਦੀ ਬਜਾਏ ਹੱਸਣ ਲੱਗ ਜਾਂਦੇ ਹਨ। ਤਾਂ ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਕਮੈਂਟਾਂ ਦੇ ਵਿੱਚ ਜ਼ਰੂਰ ਦੇਣਾ। ਅਤੇ ਤੁਹਾਡੇ ਹਿਸਾਬ ਨਾਲ ਕਿਸ ਦੀ ਗਲਤੀ ਹੈ, ਮਾਮੇ ਦੀ ਗਲਤੀ ਹੈ ਜਾਂ ਮੁੰਡੇ ਦੀ ਗਲਤੀ ਹੈ, ਤਾਂ ਕਮੈਂਟਾਂ ਦੇ ਵਿੱਚ ਤੁਸੀਂ ਵੀ ਜ਼ਰੂਰ ਦੱਸਣਾ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਦੋਸਤੋ, ਰੱਬ ਰਾਖਾ।